ਵਾਰਿਸ ਪੰਜਾਬ ਜਥੇਬੰਦੀ ਦੇ ਮੁਖੀ ਅਤੇ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਨੌ ਸਾਥੀਆਂ ਉੱਤੇ ਐੱਨਐੱਸਏ ਇੱਕ ਸਾਲ ਲਈ ਹੋਰ ਵਧਾ ਦਿੱਤੀ ਗਈ ਹੈ, ਜਿਸ ਤੋਂ ਬਾਅਦ ਹਰ ਪਾਸਿਓਂ ਇਸ ਦਾ ਤਿੱਖਾ ਵਿਰੋਧ ਕੀਤਾ ਜਾ ਰਿਹਾ ਹੈ, ਕਿਉਂਕਿ ਲੋਕਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੰਨਾ ਵੱਡਾ ਫਤਵਾ ਦੇ ਕੇ ਪਾਰਲੀਮੈਂਟ ਲਈ ਚੁਣਿਆ ਹੈ ਤੇ ਤਾਂ ਵੀ ਸਰਕਾਰ ਵੱਲੋਂ ਅਜਿਹੀਆਂ ਕਾਰਵਾਈਆਂ ਕਰਨਾ ਬੇਹੱਦ ਮੰਦਭਾਗਾ ਹਨ, ਜਿਸ ਦੀ ਵਕੀਲ ਹਰਪਾਲ ਸਿੰਘ ਖਾਰਾ ਨੇ ਵੀ ਸਖਤ ਨਿੰਦਾ ਕੀਤੀ ਹੈ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲਾਹਨਤਾਂ ਪਾਈਆਂ ਹਨ।
ਦੇਖੋ, ਇਹ ਮੈਨੂੰ ਸੋਸ਼ਲ ਮੀਡੀਆ ਤੋਂ ਪਤਾ ਲੱਗਾ, ਦੂਸਰੇ ਚੈਨਲਾਂ ਤੇ ਵੀ ਆ ਚੁੱਕਾ ਹੈ ਕਿ ਮਾਰਚ ਤੱਕ, ਦੋ ਹਜ਼ਾਰ ਪੱਚੀ ਤੱਕ ਇਹਨੂੰ ਐਕਸਟੈਂਡ ਕੀਤਾ ਗਿਆ। ਮੈਂ ਕਹੂੰਗਾ ਬਹੁਤ ਗਲਤ ਕੀਤਾ। ਡੈਮੋਕ੍ਰੇਸੀ ਦਾ ਮਰਡਰ ਹੋਇਆ ਪੰਜਾਬ ਦੇ ਅੰਦਰ, ਵੈਸੇ ਪਹਿਲਾਂ ਵੀ ਹੁੰਦਾ ਆਇਆ। ਭਗਵੰਤ ਮਾਨ ਨੂੰ ਅਸੀਂ ਇਸੇ ਕਰਕੇ ਚੁਣਿਆ ਸੀ ਕਿ ਮੁੱਖ ਮੰਤਰੀ ਉਹ ਲੈ ਕੇ ਆਉਣਾ ਹੈ ਜਿਹੜਾ ਫੰਡਾਮੈਂਟਲ ਰਾਈਟ ਦੀ ਗੱਲ ਕਰੇ, ਜੋ ਪੰਜਾਬ 'ਚ ਹੋ ਰਿਹਾ ਤਸ਼ੱਦਦ ਹੋ ਰਿਹਾ ਸੀ ਉਹਦੇ ਖਿਲਾਫ ਚੱਲੇ। ਪਰ ਇਹਨੇ ਖੁਦ ਹੀ ਆਪ ਹੀ ਤਸ਼ੱਦਦ ਕਰ ਰਿਹਾ ਹੈ, ਆਪ ਹੀ ਇਹ ਧੱਕਾ ਕਰ ਰਿਹਾ ਹੈ, ਜਿਸ ਦਾ ਰਿਜ਼ਲਟ ਇਹਨੂੰ ਪਹਿਲਾਂ ਮਿਲ ਚੁੱਕਾ ਹੈ। ਇਹਨੂੰ ਸਵਾ ਸਾਲ ਪਹਿਲਾਂ ਮੈਂ ਇੱਕ ਇੰਟਰਵਿਊ 'ਚ ਕਿਹਾ ਸੀ ਕਿ ਭਗਵੰਤ ਮਾਨ ਦੀ ਸਰਕਾਰ ਨੇ ਬਿਲਕੁਲ ਆਪਣੇ ਆਪ ਨੂੰ ਸੁਸਾਈਡ ਕਰ ਲਿਆ, ਇਹਨਾਂ ਨੇ ਆਪਣੇ ਆਪ ਨੂੰ ਖਤਮ ਕਰ ਲਿਆ ਇਹਨਾਂ ਨੇ ਪੰਜਾਬ ਦੇ ਅੰਦਰ। ਕਿਉਂਕਿ ਜਦੋਂ ਮੈਂ ਪੰਜਾਬ ਦੇ ਅੰਦਰ ਅਲੱਗ-ਅਲੱਗ ਥਾਵਾਂ ਤੇ ਜਾਂਦਾ ਸੀ ਜਾਂ ਬਾਹਰ ਵੀ ਕਿਤੇ ਜਾਂਦਾ ਸੀ, ਤਾਂ ਛੋਟੇ-ਛੋਟੇ ਬੱਚੇ ਪੱਚੀ ਪੱਚੀ ਤੀਹ ਤੀਹ ਸਾਲ ਦੇ ਮੁੰਡੇ ਪੁੱਛਦੇ ਹੁੰਦੇ ਸੀ ਕਿ ਭਾਈ ਸਾਹਿਬ ਦਾ ਕੀ ਬਣੇਗਾ। ਉਹ ਬੱਚੇ ਇਮੋਸ਼ਨਲ ਹੁੰਦੇ ਸੀ, ਤਾਂ ਉਦੋਂ ਪਤਾ ਲੱਗ ਗਿਆ ਸੀ ਕਿ ਭਗਵੰਤ ਮਾਨ ਨੂੰ ਐਮਪੀ ਦੀਆਂ ਸੀਟਾਂ ਦੇ ਵਿੱਚ ਮੂੰਹ ਦੀ ਖਾਣੀ ਪਈ। ਉਹ ਰਿਜ਼ਲਟ ਆ ਚੁੱਕਾ, ਪਰ ਭਗਵੰਤ ਮਾਨ ਫੇਰ ਨਹੀਂ ਖਲੋਤਾ। ਇਹ ਐਂਟੀ ਸਿੱਖ ਹੈ, ਇਹ ਬੰਦੇ ਦਾ ਚਿਹਰਾ ਜਿਹੜਾ ਪਤਾ ਲੱਗ ਚੁੱਕਾ ਹੈ। ਜੋ ਪਹਿਲਾਂ ਕਾਂਗਰਸ ਤੇ ਅਕਾਲੀ ਕਰਦੇ ਸੀ, ਉਹੀ ਇਹ ਕਰ ਰਿਹਾ ਹੈ। ਹੁਣ ਇਹਨੇ ਕੀ ਕੀਤਾ? ਇੱਕ ਸਾਲ ਲਈ ਐਕਸਟੈਂਡ ਕਰਤਾ, ਜਿਸ ਦਾ ਰਿਜ਼ਲਟ ਇਹਨੂੰ ਜਿਮਨੀ ਚੋਣਾਂ ਚ ਆਉਣਾ ਆਉਣਾ ਚਾਹੀਦਾ ਵੀ ਹੈ। ਮੈਂ ਲੋਕਾਂ ਨੂੰ ਇੱਕ ਅਪੀਲ ਕਰੂੰਗਾ, ਜਿੱਥੇ ਲੋਕ ਵਨ ਸਾਈਡਡ ਨੇ, ਲੋਕ ਕਹਿ ਰਹੇ ਨੇ ਕਿ ਇਹ ਬੰਦਾ ਸਹੀ ਹੈ, ਲੋਕਾਂ ਨੇ ਇਹਨੂੰ ਜਿਤਾਇਆ ਹੈ, ਪਰ ਇਹ ਕਹਿੰਦਾ ਨਹੀਂ, ਲੋਕਾਂ ਨਾਲੋਂ ਵੱਡਾ ਮੈਂ ਆ। ਜੇ ਤੂੰ ਲੋਕਾਂ ਨਾਲੋਂ ਵੱਡਾ ਬਣ ਚੁੱਕਾ ਨਾ, ਤੇ ਲੋਕ ਤੈਨੂੰ ਧਰਤੀ ਤੇ ਸੁੱਟਣਗੇ। ਸੋ ਮੇਰੀ ਲੋਕਾਂ ਨੂੰ ਬੇਨਤੀ ਹੈ, ਜਿਮਨੀ ਚੋਣਾਂ 'ਚ ਇਹਨੂੰ ਅਕਲ ਆ ਜਾਣੀ ਚਾਹੀਦੀ ਇਸ ਬੰਦੇ ਨੂੰ ਕਿ ਮੈਂ ਪੰਜਾਬ ਦੇ ਦਸ ਨੌਜਵਾਨ ਮੁੰਡਿਆਂ ਨਾਲ ਕੀ ਕੀਤਾ। ਉਸ ਤੋਂ ਅੱਗੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਨੇ ਤੇ ਭਗਵੰਤ ਮਾਨ ਤੇਰਾ ਲਾਸਟ ਇਲੈਕਸ਼ਨ ਹੋਊਗਾ। ਇਸ ਤੋਂ ਬਾਅਦ ਤੂੰ ਪਰਮਾਨੈਂਟ ਪੰਜਾਬ ਦੀ ਜਿਹੜੀ ਫਿਜ਼ਾ ਜੋ ਖਤਮ ਹੋ ਜਾਏ।